ਜੈ ਹਿੰਦ, ਜੈ ਭਾਰਤ। ਮੈਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਡਾਕਟਰ ਵਿਪਨ ਸ਼ਰਮਾ। ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਅਸੀਂ ਦੇਖ ਰਹੇ ਹਾਂ, ਪੋਂਗ ਡੈਮ ਦੇ ਵਿੱਚ ਪਾਣੀ, ਹਿਮਾਚਲ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਕਰਕੇ ਪੋਂਗ ਡੈਮ ਦਾ ਜਿਹੜਾ ਜਲ ਸਤਰ ਹੈ, ਜਿਹੜਾ ਕਿ ਵਧਣ ਦੇ ਕਰਕੇ 4000 ਕਿਊਸਿਕ ਪਾਣੀ ਜਿਹੜਾ ਹੈਗਾ ਸ਼ਾਹ ਨਹਿਰ ਬਿਰਾਜ ਦੇ ਵਿੱਚ ਛੱਡਿਆ ਗਿਆ। ਤੁਸੀਂ ਦੇਖ ਸਕਦੇ ਹੋ, ਦੇਖੋ ਪੁਸ਼ਪਾ ਰਾਜ ਬਣਿਆ ਹੋਇਆ, ਕਿੰਨੀ ਲੱਕੜ ਜਿਹੜੀ ਹੈ ਉਧਰ ਵੀ ਬਹੁਤ ਹੈ। ਤੁਹਾਨੂੰ ਕੁਛ ਆਪਾਂ ਵੀਡੀਓ ਵਿੱਚ ਲਾ ਲਾਂਗੇ, ਬਹਾ ਕੇ ਆਈਆਂ ਨੇ। ਮੇਰੇ ਨਾਲ ਲੋਕਲ ਜੁੜੇ ਨੇ, ਆਪਾਂ ਇਹਦੇ ਬਾਰੇ ਸਾਰਾ ਜਾਇਜ਼ਾ, ਲੋਕਲ ਜਿਹੜੇ ਤੁਸੀਂ ਜੁੜੇ ਨੇ ਸੰਦਲ ਸਾਹਿਬ ਜੀ। ਸੰਦਲ ਜੀ,
ਜੀ ਨਮਸਕਾਰ ਜੀ। ਨਮਸਕਾਰ ਜੀ ਸਾਰਿਆਂ ਨੂੰ। ਹਾਂਜੀ ਸਰ।
ਇਹਦੇ ਬਾਰੇ ਦੱਸੋ ਸਾਨੂੰ ਜੇ 52 ਗੇਟ 'ਚ ਕਿੰਨਾ ਪਾਣੀ ਛੱਡਿਆ ਜਾ ਰਿਹਾ, ਖਤਰੇ ਦਾ ਕਿੰਨਾ ਕੀ ਕਹਿੰਦੇ ਜਿਹੜਾ ਰਿਸਕ ਹੈਗਾ ਜੀ?
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜਾ ਖਤਰੇ ਵਾਲਾ ਕੰਮ ਹੈ, ਮਤਲਬ ਜਿੰਨੀ ਕੁ ਹਦਾਇਤਾਂ ਉਹ ਡਿਪਾਰਟਮੈਂਟ ਨੂੰ ਆ ਰਹੀ ਹੈ, ਉਨਾ ਕੁ ਹੀ ਪਾਣੀ ਛੱਡਿਆ ਜਾ ਰਿਹਾ। ਹਾਂ, ਇਹ ਜ਼ਰੂਰ ਹੈ ਕਿ ਮਤਲਬ ਜਿਹੜੇ ਲਾਗੇ ਛਾਗੇ ਦਰਿਆ ਦੇ ਪਿੰਡ ਵਸੇ ਹੋਏ ਆ, ਉਹਨੂੰ ਹਾਈ ਅਲਰਟ ਤੇ ਜਾਰੀ ਕੀਤਾ ਹੋਇਆ, ਹਾਈ ਅਲਰਟ ਕਿ ਮਤਲਬ ਤੁਸੀਂ ਮਤਲਬ ਥੋੜ੍ਹਾ ਜਿਹਾ ਪਿੱਛੇ ਹਟ ਜਾਓ ਜਾਂ ਇੱਥੋਂ ਅੱਗੇ ਸ਼ਿਫਟ ਕਰ ਜਾਓ, ਉਹਨਾਂ ਨੂੰ ਥੋੜ੍ਹਾ ਹੈ। ਬਾਕੀ ਇਦਾਂ ਦੀ ਕੋਈ ਗੱਲ ਨਹੀਂ ਹੈ। 40 42 ਗੇਟ ਖੋਲ੍ਹੇ ਗਏ, ਤੁਹਾਡੇ ਸਾਹਮਣੇ ਦੇਖੋ ਕਿੱਦਾਂ ਪਾਣੀ ਛੱਡਿਆ ਗਿਆ ਕਾਫੀ, ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਦਿਖਾਣ ਕਿ 40 ਜਿਹੜੇ 42 ਗੇਟ ਜਿਹੜੇ ਆ ਖੋਲੇ ਹੋਏ ਨੇ, ਜਿਹੜਾ ਪਾਣੀ ਜਿਹੜਾ ਹੈਗਾ ਇੱਥੋਂ ਜਿਹੜਾ ਕੱਢਿਆ ਜਾ ਰਿਹਾ ਹੈ। ਹੋਰ ਜਿਹੜੇ ਇਹਦੇ ਦਰਿਆ ਦੇ ਕੰਢੇ ਜਿਹੜੇ ਪਿੰਡ ਵਸੇ ਨੇ ਜਾਂ ਕੁਛ ਹੈ, ਉਹਨਾਂ ਨੂੰ ਹਾਈਲਾਈਟ ਜਾਰੀ ਕਰ ਦਿੱਤਾ ਗਿਆ ਹੈ, ਬਟ ਹਾਲੇ ਵੀ ਕੋਈ ਇੱਦਾਂ ਦੀ ਨੁਕਸਾਨ ਦੀ ਕੋਈ ਹਾਲੇ।
ਬਿਲਕੁਲ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ।
ਹਾਂਜੀ,
ਨਹੀਂ, ਇਦਾਂ ਕੋਈ ਅਫਵਾਹਾਂ ਤੋਂ ਨਾ ਡਰੋ ਜਾਂ ਫੇਸਬੁੱਕ ਮਲਟੀਮੀਡੀਆ ਤੇ ਕਿਤੇ ਲੋਕੀ ਅਫਵਾਹ ਫੈਲਾ ਰਹੇ ਹੈ ਕਿ ਮਤਲਬ ਬਹੁਤ ਪਾਣੀ ਆ ਗਿਆ, ਪਿੰਡਾਂ ਦੇ ਪਿੰਡ ਰੁੜ ਰਹੇ ਹੈ ਜਾਂ ਇਹ ਕੁਛ ਹੈ, ਇਦਾਂ ਦਾ ਕੁਛ ਨਹੀਂ ਹੈ, ਡਰਨ ਵਾਲੀ ਗੱਲ ਨਹੀਂ ਹੈ।
ਕਿ ਪੰਜਾਬ ਦੇ ਵਿੱਚੋਂ ਕੁਝ ਖਬਰਾਂ ਆਪਾਂ ਸੋਸ਼ਲ ਮੀਡੀਆ ਦੇਖੀਆਂ ਸੀ ਸੀਗੀਆਂ ਕਿ ਪੰਜਾਬ ਦੇ ਪਿੰਡ ਦੇ ਪਿੰਡ ਆਪਣੇ ਸਮਾਨ ਲੈ ਕੇ ਚੱਲ ਗਏ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਦਰਿਆ ਦੇ ਕੰਢੇ ਸੀਗੇ ਜਾਂ ਉਹਨਾਂ ਨੂੰ ਆਪਣੇ ਪਸ਼ੂ ਜਾਂ ਜਿਹੜੇ ਹੈਗੇ ਨੇ ਜਾਂ ਜਾਨਵਰ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਜਿਹੜੇ ਸੇਫ ਜਗ੍ਹਾ 'ਚ ਲੈ ਜਾਓ।
ਸੇਫ ਜਗ੍ਹਾ ਤੇ ਲੈ ਜਾਓ।
ਅੱਛਾ ਜੀ, ਇੱਥੇ ਜਿਹੜੇ ਦਰਸ਼ਕ ਵੀ ਬਹੁਤ ਦੇਖਣ ਆ ਰਹੇ ਨੇ, ਇਹ ਕੀ ਦੇ ਮਤਲਬ?
ਦੇਖਣ ਆ ਰਹੇ, ਇੱਕ ਤਾਂ ਪਾਣੀ ਬੜਾ ਦੇਖਣ ਆ ਰਿਹਾ, ਕਿਸ ਹਿਸਾਬ ਨਾਲ 52 ਗੇਟ ਆਪਣੇ ਬਹੁਤ ਮਸ਼ਹੂਰ ਹੈ ਬਿਰਾਜ ਦੇ ਨਾਂ ਤੋਂ, ਉਹ ਕਿਸ ਹਿਸਾਬ ਨਾਲ ਕਿੰਨੇ ਗੇਟ ਖੋਲ੍ਹੇ ਆ, ਪਾਣੀ ਆ ਰਿਹਾ।
ਅੱਛਾ ਜੀ,
ਬਾਕੀ ਜਿਹੜੀ ਲੱਕੜ ਰੁੜ ਕੇ ਆ ਰਹੀ ਹੈ ਹਿਮਾਚਲ ਤੋਂ ਜਾਂ ਪੰਜਾਬ ਤੋਂ ਜਦੋਂ ਵੀ ਆ ਰਹੀ ਹੈ, ਇੱਕ ਜਗ੍ਹਾ ਡੰਪ ਹੋ ਰਿਹਾ ਕਾਫੀ, ਅੱਗੇ ਵੀ ਰੁੜ ਰਹੀ ਹੈ, ਪਿੰਡਾਂ 'ਚ ਆ ਰਹੇ ਹੈ, ਕਾਫੀ ਲੱਕੜ ਇਕੱਠੀ ਹੋਈ ਪਈ ਹੈ ਤੇ ਉਹ ਵੀ ਲੋਕੀ ਕਾਫੀ ਦੇਖਣ, ਇੱਕ ਮਤਲਬ ਦੇਖਣ ਦ੍ਰਿਸ਼ ਮਾਹੌਲ ਬਣਿਆ ਪਿਆ ਕਿ ਲੋਕੀ ਦੇਖ ਰਹੇ ਉਹਨੂੰ।
ਲੱਕੜ ਦੇਖੋ ਜੀ, ਬੜੀ ਲੱਕੜ ਜਿਹੜੇ ਵੱਡੇ ਵੱਡੇ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਦਰਸ਼ਕ ਪਿੱਛੇ, ਜਰਾ ਦਿਖਾਓ ਜਰਾ, ਦੇਖੋ ਕਿੰਨੇ ਦਰਸ਼ਕ ਆਏ ਨੇ, ਆਪਣੇ ਬੱਚੇ ਲੈ ਕੇ ਆਏ ਨੇ ਲੋਕ, ਜਿਹੜੇ ਦਿਖਾ ਰਹੇ ਨੇ ਕਿ ਪਾਣੀ ਨਾਲ ਫਲੋ।
ਹਾਂ
ਇੱਧਰ ਸਾਰਾ ਦਿਖਾਓ ਪਾਣੀ ਦੇ ਜਿਹੜੇ ਗੇਟ ਨੇ ਉੱਪਰ, ਤੁਸੀਂ ਦੇਖ ਸਕਦੇ ਹੋ ਦਰਸ਼ਕ ਘੁੰਮ ਰਹੇ ਨੇ ਗੇਟਾਂ ਦੇ ਉੱਪਰ। ਸਾਰਾ ਦੂਰੋਂ ਦੂਰੋਂ ਲੋਕ ਇਸ ਚੀਜ਼ ਨੂੰ ਦੇਖਣ ਆ ਰਹੇ ਨੇ। 52 ਗੇਟ ਜਿਹੜਾ ਪੋਂਗ ਡੈਮ ਦੇ ਨਾਂ ਤੇ ਪਾਣੀ ਦਾ ਜਲ ਸਤਰ ਵਧਣ ਦੇ ਕਰਕੇ ਪਾਣੀ ਛੱਡਿਆ ਜਾ ਰਿਹਾ। ਇਹ ਵੀ ਆਏ ਨੇ ਸਾਡੇ ਹੁਸ਼ਿਆਰਪੁਰ ਤੋਂ, ਕਹਿੰਦੇ ਸੌਰਵ ਤਿਵਾਰੀ ਜੀ। ਸੌਰਵ ਤਿਵਾਰੀ ਜੀ, ਤੁਹਾਨੂੰ ਤੁਹਾਡੇ ਇਹਨਾਂ ਦੀ ਜਿਹੜਾ ਕਿੱਸਾ ਜੁੜਿਆ ਕਿ ਇਹਨਾਂ ਦੀ ਸਿਸਟਰ ਕਹਿੰਦੇ ਸੀ ਤੁਸੀਂ ਤਲਵਾੜੇ ਚੱਲੇ ਹੋ ਤੇ ਕੀ ਦੇਖਣਾ,
52 ਗੇਟ ਵਾਲਾ ਡੈਮ ਜ਼ਰੂਰ ਦੇਖ ਕੇ ਆਉਣਾ ਹੈ ਕਿ ਪੁਸ਼ਪਾ ਰਾਜ ਵਾਂਗੂ ਲੱਕੜ ਹੀ ਲੱਕੜ ਉੱਥੇ ਇਕੱਠੀ ਹੋਈ ਪਈ ਹੈ, ਕਿ ਕੋਈ ਸਮਗਲਿੰਗ ਕਰ ਰਿਹਾ ਹੈ ਜਾਂ ਵੈਸੇ ਹੀ ਉੱਪਰੋਂ ਆਈ ਹੈ, ਤੇ ਸਪੈਸ਼ਲੀ ਦੇਖਣ ਆਏ ਆਪਾਂ।
ਮਤਲਬ ਕਿ ਕਾਫੀ ਲੱਕੜ ਵੀ ਜਿਹੜੀ ਹੈ ਉਹ ਬਹਾਵ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਾਫੀ ਲੱਕੜ ਵੀ ਆਈ ਹੈ ਬਹਾਵ ਕਰਕੇ। ਇਹ ਸਾਡੇ ਨਾਲ ਲੋਕਲ ਸੀਗੇ ਜਿਹੜਾ ਕਿ ਪਾਣੀ ਜਿਹੜਾ ਛੱਡਿਆ ਜਾ ਰਿਹਾ, ਕਹਿੰਦੇ ਉਨਾ ਹੀ ਛੱਡਿਆ ਜਾ ਰਿਹਾ, ਲੇਕਿਨ ਕੋਈ ਖਤਰੇ ਦਾ ਬਹੁਤ ਜ਼ਿਆਦਾ ਅਸੀਂ ਕਹੀਏ, ਬਟ ਅਲਰਟ ਜ਼ਰੂਰ ਹੈ, ਸਾਵਧਾਨੀ ਰੱਖਣੀ ਚਾਹੀਦੀ ਹੈ ਕਿ ਅਗਰ ਹਿਮਾਚਲ ਦੇ ਉੱਪਰਲੇ ਇਲਾਕਿਆਂ 'ਚ ਪਾਣੀ ਅਗਰ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ, ਜਦੋਂ ਦੇਖਿਆ ਆਪਾਂ ਬਾਦਲ ਫਟ ਰਹੇ ਨੇ, ਕਾਫੀ ਘਟਨਾਵਾਂ ਹੋ ਰਹੀਆਂ ਨੇ, ਹੋ ਸਕਦਾ ਕਿ ਅਗਰ ਇੱਧਰ ਹੀ ਘਟਨਾ ਹੁੰਦੀ ਹੈ ਤੇ ਹਾਈ ਅਲਰਟ।
ਬਿਲਕੁਲ
ਤੇ ਹੈ ਹੀ ਹੈ ਸਾਰਾ।
ਬਿਲਕੁਲ।
ਜਲ ਸਤਰ ਵਧਣ ਤੋਂ ਬਾਅਦ ਵੀ 52 ਗੇਟ ਜਿਹੜੇ ਹੈਗੇ ਨੇ ਉਹਨਾਂ ਦਾ।
ਬਿਲਕੁਲ, ਬਟ ਇੱਦਾਂ ਖਤਰੇ ਵਾਲੀ ਕੋਈ ਗੱਲ ਨਹੀਂ ਹੈ ਅਜੇ ਤੱਕ ਇੰਨੀ।
ਠੀਕ ਹੈ ਜੀ। ਆ ਲੋਕਲ ਮੁੰਡੇ ਵੀ ਜੁੜੇ ਨੇ ਸਾਡੇ ਨਾਲ ਬਈ। ਹਾਂਜੀ ਭਰਾ, ਕਿੱਥੋਂ ਹੋ? ਇੱਕ ਮਿੰਟ ਦੱਸਿਓ ਜਰਾ, ਕਿਹੜਾ ਪਿੰਡ ਆ ਆਪਣਾ?
ਭੁੰਬੋਤੜ ਹੈਗੇ ਅਸੀਂ।
ਹਾਂਜੀ, ਆਇਓ ਲਾਗੇ ਆਓ ਯਾਰ।
ਭੁੰਬੋਤੜ।
ਕਿੱਥੋਂ?
ਭੁੰਬੋਤੜ।
ਭੁੰਬਾ ਤੌਰ ਤੋਂ। ਅੱਜ ਇੱਧਰ ਕਿੱਧਰ ਆਏ?
ਅੱਜ ਵੈਸੇ ਹੀ ਘੁੰਮਣ ਫਿਰਨ ਆ ਗਏ ਅਸੀਂ ਦੇਖਣ।
ਅੱਛਾ, ਮਤਲਬ ਕਿ ਪਾਣੀ ਛੱਡ ਰਹੇ ਆ।
ਹਾਂਜੀ।
ਇੱਕ ਤੁਹਾਡਾ ਇੱਕ ਕੀ ਸੀਗਾ ਕਿ ਪਾਣੀ ਦੇਖਣ ਜਾਣਾ?
ਹਾਂਜੀ, ਪਾਣੀ ਵੀ ਦੇਖਣ ਆਉਣਾ, ਨਾਲ ਅਸੀਂ ਕਿਤੇ ਹੋਰ ਆਏ ਸੀ, ਨਾਲ ਇੱਧਰ ਵੀ ਆ ਗਏ ਫਿਰ।
ਅੱਛਾ ਅੱਛਾ ਜੀ, ਕਾਫੀ ਦੁਨੀਆ ਆ ਰਹੀ ਹੈ ਇੱਥੇ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਕਿੰਨੇ ਗੇਟ ਖੁੱਲੇ ਨੇ ਇਸ ਟਾਈਮ ਤੁਹਾਨੂੰ ਲੱਗ ਰਿਹਾ?
ਦੱਸਿਆ ਲਗਭਗ 30 40, 40 ਗੇਟ ਦੱਸੇ ਸੀ।
30 40 ਗੇਟ ਖੁੱਲੇ ਨੇ। ਪਾਣੀ ਖਤਰਾ ਤੇ ਨਹੀਂ ਤੁਹਾਡਾ ਕੋਈ ਪਿੰਡ ਤੇ ਨਹੀਂ ਆਂਦਾ ਕੋਈ?
ਹਾਂਜੀ। ਨਹੀਂ ਨਹੀਂ, ਸਾਡਾ ਤਾਂ ਇੱਧਰ ਪਿੰਡ ਹੈ ਨਹੀਂ ਹੈ।
ਅੱਛਾ ਅੱਛਾ ਅੱਛਾ,
ਨੀਚੇ ਜਿਹੜੇ ਇਲਾਕੇ ਉਹਨਾਂ ਨੂੰ ਤਾਂ ਕਾਫੀ ਖਤਰਾ ਹੈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਚਲੋ, ਇਹ ਸਾਡੇ ਨਾਲ ਸੀਗੇ ਲੋਕਲ ਜਿਹੜੇ ਦੇਖੇ ਤੁਸੀਂ ਦੇਖੇ ਹੋਣੇ ਕਿ ਆਪਣੇ ਬੱਚੇ ਲੈ ਕੇ ਆਏ ਨੇ ਸਾਰੇ। ਜੈ ਹਿੰਦ, ਜੈ ਭਾਰਤ।